ਇਹ ਲੜਾਈ ਇਕੱਲੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਬਚਾਉਣ ਦੀ ਲੜਾਈ ਨਹੀਂ ਹੈ, ਇਹ ਅਸਲ ਦੇ ਵਿੱਚ ਪੰਜਾਬ ਨੂੰ ਬਚਾਉਣ ਦੀ ਲੜਾਈ ਹੈ, ਇਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਲੜਾਈ ਹੈ, ਇਹ ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੇ ਵਾਤਾਵਰਨ ਨੂੰ, ਪੰਜਾਬ ਦੇ ਭਵਿੱਖ ਨੂੰ ਬਚਾਉਣ ਦੀ ਲੜਾਈ ਹੈ। ਜਿਹੜੀ ਲੜਾਈ ਤੁਸੀਂ ਅੱਜ ਇਹ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਲੜ ਰਹੇ ਹੋ, ਇਸ ਮਾੜੇ ਮੌਸਮ ਦੇ ਵਿੱਚ, ਇਸ ਗਿੱਲੇ ਪੰਡਾਲ ਦੇ ਵਿੱਚ ਬਹਿ ਕੇ ਤੁਸੀਂ ਆਪਣੇ ਹੌਸਲੇ ਦਾ, ਆਪਣੀ ਦ੍ਰਿੜਤਾ ਦਾ ਪ੍ਰਗਟਾਵਾ ਕਰ ਰਹੇ ਹੋ, ਤਾਂ ਤੁਸੀਂ ਸਲਾਮ ਦੇ ਹੱਕਦਾਰ ਹੋ ਤੇ ਅਸੀਂ ਸਾਡੀ ਜਥੇਬੰਦੀ ਵੱਲੋਂ ਤੁਹਾਨੂੰ ਇਹ ਸਲਾਮ ਪੇਸ਼ ਕਰਦੇ ਹਾਂ। ਤੇ ਦੂਜੀ ਗੱਲ, ਅਸੀਂ ਇਸ ਗੱਲ ਵਾਸਤੇ ਵੀ ਤੁਹਾਨੂੰ ਸਲਾਮ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਜਿਹੜਾ ਚੰਡੀਗੜ੍ਹ ਦੇ ਵਿੱਚ ਦਾਖਲ ਹੋਣ ਤੇ ਇਹ ਚੌਦਾਂ ਪੰਦਰਾਂ ਸਾਲਾਂ ਤੋਂ ਇੱਥੋਂ ਦੀ ਹਕੂਮਤ ਨੇ ਇੱਕ ਕਰਫਿਊ ਲਾ ਰੱਖਿਆ ਸੀ ਕਿ ਪੰਜਾਬ ਦੇ ਲੋਕ ਆਪਣੀ ਹੀ ਰਾਜਧਾਨੀ 'ਚ ਜਾ ਕੇ ਰੋਸ ਪ੍ਰਦਰਸ਼ਨ ਨਹੀਂ ਕਰ ਸਕਦੇ, ਉੱਥੇ ਧਰਨਾ ਨਹੀਂ ਲਾ ਸਕਦੇ, ਤੁਸੀਂ ਉਸ ਗੱਲ ਨੂੰ ਤੋੜਿਆ। ਤੁਸੀਂ ਅੱਜ ਚੰਡੀਗੜ੍ਹ ਦੀ ਧਰਤੀ ਤੇ ਬੈਠੇ ਹੋ। ਤੁਸੀਂ ਕੱਲ੍ਹ ਚੰਡੀਗੜ੍ਹ ਮਟਕਾ ਚੌਂਕ ਤੱਕ ਮਾਰਚ ਕਰਕੇ ਆਪਣਾ ਮੰਗ ਪੱਤਰ ਦੇ ਕੇ ਆਏ ਹੋ। ਇਹ ਜਿਹੜਾ ਤੁਸੀਂ ਆਪਣਾ ਸੰਘਰਸ਼ ਕਰਨ ਦਾ, ਰੋਸ ਪ੍ਰਗਟ ਕਰਨ ਦਾ ਹੱਕ ਪੁਗਾਇਆ ਹੈ, ਇਹਦੇ ਲਈ ਵੀ ਤੁਸੀਂ ਸਾਡੇ ਸਲਾਮ ਦੇ ਹੱਕਦਾਰ ਹੋ, ਕਿਉਂਕਿ ਅਸੀਂ ਜਮਹੂਰੀ ਹੱਕਾਂ ਲਈ ਲੜਨ ਵਾਲੀ ਜਥੇਬੰਦੀ ਹਾਂ। ਅਸੀਂ ਉਹ ਜਥੇਬੰਦੀ ਹਾਂ ਜਿਹੜੇ ਕਹਿੰਦੇ ਹਾਂ ਕਿ ਲੋਕਾਂ ਨੂੰ ਆਪਦੀ ਜ਼ਿੰਦਗੀ ਸਵਾਰਨ ਵਾਸਤੇ, ਸੁਧਾਰਨ ਵਾਸਤੇ, ਆਪਦਾ ਭਵਿੱਖ ਸਵਾਰਨ ਵਾਸਤੇ ਲੜਨ ਦਾ, ਜੱਦੋ-ਜਹਿਦ ਕਰਨ ਦਾ, ਧਰਨੇ ਮੁਜ਼ਾਹਰੇ ਕਰਨ ਦਾ ਹੱਕ ਹੋਣਾ ਚਾਹੀਦਾ ਹੈ, ਜਿਹੜੇ ਹੱਕ ਨੂੰ ਇਹ ਸਰਕਾਰਾਂ ਲਗਾਤਾਰ ਖੋਹਣ ਤੇ ਲੱਗੀਆਂ ਹੋਈਆਂ ਨੇ। ਅੱਜ ਜਦੋਂ ਕਾਰਪੋਰੇਟ ਦਾ ਹਮਲਾ ਸਾਡੇ ਤੇ ਤਿੱਖਾ ਹੋਇਆ ਹੋਇਆ ਹੈ, ਤਾਂ ਉਹਦੇ ਨਾਲ ਹੀ ਲੋਕਾਂ ਦੇ ਜਮਹੂਰੀ ਹੱਕਾਂ ਦੇ ਉੱਪਰ ਵੀ ਹਮਲਾ ਤਿੱਖਾ ਹੋਇਆ ਹੋਇਆ ਹੈ। ਦਿੱਲੀ ਦੇ ਵਿੱਚ ਚੱਲੇ ਕਿਸਾਨ ਮੋਰਚੇ ਦੇ ਦੌਰਾਨ ਤੁਸੀਂ ਬੁੱਧੀਜੀਵੀਆਂ ਵਾਸਤੇ ਆਵਾਜ਼ ਉਠਾਈ, ਉਹਨਾਂ ਲੋਕਾਂ ਵਾਸਤੇ ਆਵਾਜ਼ ਉਠਾਈ ਜਿਹੜੇ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਾਉਂਦੇ ਐ, ਵਕੀਲ ਐ, ਪੱਤਰਕਾਰ ਐ, ਸਾਡੇ ਵਰਗੇ ਲੋਕ ਜਿਹੜੇ ਆਪਣੀ ਕਲਮ ਦੇ ਨਾਲ ਸਰਕਾਰ ਦੇ ਖਿਲਾਫ ਲਿਖਦੇ ਐ, ਤੁਹਾਡੇ ਹੱਕ 'ਚ ਲਿਖਦੇ ਐ। ਸਰਕਾਰ ਨੇ ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਜਿਹੜਾ ਸਿੱਟਣਾ ਉਹ ਸ਼ੁਰੂ ਕੀਤਾ ਹੋਇਆ ਲੰਮੇ ਸਮੇਂ ਤੋਂ, ਤੇ ਪਿਛਲੇ ਦਿਨਾਂ ਦੇ ਵਿੱਚ ਉਹਦਾ ਸੇਕ ਪੰਜਾਬ ਦੇ ਵਿੱਚ ਪਹੁੰਚਿਆ ਹੈ। ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੇ ਜਮਹੂਰੀ ਹੱਕਾਂ ਦੇ ਕਾਰਕੁਨ ਹੈ, ਉਹਨਾਂ ਦੇ ਉੱਤੇ ਐਨ ਆਈ ਏ ਨੇ ਛਾਪੇ ਮਾਰੇ ਨੇ। ਐਨ ਆਈ ਏ ਜਿਹੜੀ ਮੋਦੀ ਦੀ ਬਣਾਈ ਹੋਈ ਜਥੇ ਇੱਕ ਏਜੰਸੀ ਹੈ, ਜਿਹਨੂੰ ਇਹ ਛੋਟ ਦਿੱਤੀ ਹੋਈ ਹੈ ਕਿ ਜਿਹੜਾ ਵੀ ਕੋਈ ਸਰਕਾਰ ਦੇ ਖਿਲਾਫ ਬੋਲਦਾ ਹੈ, ਉਹਦੇ ਖਿਲਾਫ ਕੋਈ ਵੀ ਝੂਠੀ ਸੱਚੀ ਕਹਾਣੀ ਬਣਾ ਕੇ ਤੁਸੀਂ ਉਹਨੂੰ ਜੇਲ੍ਹਾਂ 'ਚ ਸੁੱਟ ਦਿਓ, ਉਹਦੀ ਕੋਈ ਅਦਾਲਤਾਂ ਦੇ ਵਿੱਚ ਸੁਣਵਾਈ ਨਹੀਂ ਹੋਣੀ, ਕੋਈ ਉਹਨੂੰ ਰਿਹਾਈ ਨਹੀਂ ਹੋਣੀ।
ਸਾਲਾਂ ਬੱਧੀ ਉਹਨਾਂ ਨੂੰ ਜੇਲ੍ਹਾਂ 'ਚ ਸਾੜਿਆ ਜਾ ਸਕਦਾ ਹੈ। ਇਸੇ ਤਹਿਤ ਸਾਡੀ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੈ ਚੰਡੀਗੜ੍ਹ ਇਕਾਈ ਦਾ, ਉਹਦੇ ਘਰ ਦੇ ਵਿੱਚ ਵੀ ਛਾਪਾ ਮਾਰਿਆ ਗਿਆ, ਉਹਦੇ ਤੋਂ ਪੁੱਛ ਪੜਤਾਲ ਕੀਤੀ ਗਈ, ਉਹਦੇ ਲੈਪਟਾਪ, ਉਹਦੇ ਪੈਨ ਡਰਾਈਵਾਂ, ਉਹਦਾ ਮੋਬਾਈਲ ਉਹ ਐਨ ਆਈ ਵਾਲੇ ਖੋਹ ਕੇ ਲੈ ਗਏ। ਇਸੇ ਤਰ੍ਹਾਂ ਹੀ ਚੰਡੀਗੜ੍ਹ ਦੇ ਇੱਕ ਹੋਰ ਵਕੀਲ ਅਜੇ ਨੂੰ, ਉਹਨੂੰ ਗ੍ਰਿਫਤਾਰ ਕੀਤਾ ਗਿਆ ਝੂਠੇ ਕੇਸ ਦੇ ਤਹਿਤ। ਤਾਂ ਇਹ ਅਸਲ ਦੇ ਵਿੱਚ ਜਿਹੜੇ ਵੀ ਲੋਕ ਇਸ ਕਾਰਪੋਰੇਟੀ ਕਾਰਪੋਰੇਟ ਪੱਖੀ ਹਕੂਮਤਾਂ ਦੇ ਖਿਲਾਫ ਆਵਾਜ਼ ਉਠਾ ਰਹੇ ਹੈ, ਉਹ ਚਾਹੇ ਕਿਸਾਨ ਮਜ਼ਦੂਰ ਨੇ, ਚਾਹੇ ਬੁੱਧੀਜੀਵੀ ਨੇ, ਚਾਹੇ ਕੋਈ ਹੋਰ ਹਿੱਸੇ ਨੇ, ਸਰਕਾਰ ਉਹਨਾਂ ਦੇ ਉੱਤੇ ਜ਼ੁਲਮ ਕਰਨ ਵਾਸਤੇ, ਉਹਨਾਂ ਨੂੰ ਦਹਿਸ਼ਤਜ਼ਦਾ ਕਰਨ ਵਾਸਤੇ ਉਤਾਰੂ ਹੋਈ ਹੋਈ ਹੈ, ਜਿਹਦਾ ਜਵਾਬ ਅੱਜ ਦੇਣ ਦੀ ਲੋੜ ਹੈ। ਤਾਂ ਅਸੀਂ ਜਿੱਥੇ ਤੁਹਾਨੂੰ ਸਲਾਮ ਕਰਨ ਆਏ ਹਾਂ, ਉੱਥੇ ਅਸੀਂ ਇਹ ਵੀ ਕਹਿਣ ਆਏ ਹਾਂ ਕਿ ਜਮਹੂਰੀ ਹੱਕਾਂ ਦੀ ਲੜਾਈ ਵਾਸਤੇ ਵੀ ਸਾਨੂੰ ਬਹੁਤ ਜ਼ੋਰਦਾਰ ਤਰੀਕੇ ਨਾਲ ਨਿੱਤਰਨ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼।
ਕਾਰਪੋਰੇਟ ਨੂੰ ਖੇਤੀ ਖੇਤਰ ਚੋਂ ਬਾਹਰ ਕਰੋ। ਕਾਰਪੋਰੇਟ ਨੂੰ ਖੇਤੀ।